ਚਲੋ ਮਿੰਟੂ ਜੀ, ਆਪਾਂ ਅੱਗੇ ਵੱਲ ਨੂੰ ਚੱਲੀਏ। ਮਿੰਟੂ ਜੀ, ਉਧਰਲੇ ਪਾਸੇ ਤੋਂ ਗੱਲ ਚੰਨੀ ਸਾਹਿਬ ਦੀ ਕਰ ਲਈਏ। ਇੱਧਰੋਂ ਕਮੈਂਟ ਵੀ ਆਏ ਸੀ, ਕਹਿੰਦੇ ਚੰਨੀ ਸਾਹਿਬ ਦਾ ਮਾਹੌਲ ਨਾ ਉੱਥੇ ਗੜਬੜ ਲੱਗਦਾ ਜਲੰਧਰ ਦੇ ਵਿੱਚ, ਪਰ ਚੰਨੀ ਸਾਹਿਬ ਤੇ ਉਧਰੋਂ ਸੁਖਪਾਲ ਸਿੰਘ ਖਹਿਰਾ, ਮਿੰਟੂ ਜੀ, ਇਹ ਕੀ ਚੱਕਰ ਹੋਇਆ? ਇਹਨਾਂ ਨੂੰ ਆਪਦੇ ਹਾਲ ਜਿਹੇ ਤੇ ਹੀ ਛੱਡ ਦਿੱਤਾ, ਬਾਹਲਾ ਕੋਈ ਆਈ ਨਹੀਂ ਮੈਨੂੰ ਲੱਗਦਾ ਲੀਡਰਸ਼ਿਪ ਵੀ ਇਹਨਾਂ ਦੇ ਹੱਕ ਦੇ ਵਿੱਚ, ਕੀ ਚੱਕਰ ਰਹਿ ਗਿਆ?
ਦੇਖੋ, ਇਉਂ ਲੱਗਦਾ ਕਿ ਸ਼ਾਇਦ ਕਾਂਗਰਸ ਨੇ sukhpal khaira ਦੇ ਉੱਤੇ ਇਸ ਕਰਕੇ ਸੋਚਿਆ ਹੋਵੇਗਾ, ਪ੍ਰਵਾਸੀਆਂ ਵਾਲਾ ਜਿਹੜਾ ਬਿਆਨ ਸੀਗਾ, ਨਹੀਂ ਤਾਂ ਸੁਖਪਾਲ ਖਹਿਰਾ ਦੀ ਕੰਪੇਨ ਰਾਹੁਲ ਗਾਂਧੀ ਨਾ ਕਰਨ ਆਉਂਦੇ, ਇਹ ਸਮਝ ਤੋਂ ਬਾਹਰ ਹੈ। ਖੜਗੇ ਸਾਹਿਬ ਨਾ ਆਉਂਦੇ,
ਮਤਲਬ ਜਿਹੜੀ ਕਹਿ ਲਓ ਦਿੱਲੀ ਵਾਲੀ ਲੀਡਰਸ਼ਿਪ ਆ, ਮੈਨੂੰ ਲੱਗਦਾ ਉਹਨਾਂ 'ਚੋਂ ਕੋਈ ਇੱਥੇ ਨਹੀਂ ਆਇਆ ਸ਼ਾਇਦ, ਮੈਂ ਤਾਂ ਨਹੀਂ ਦੇਖਿਆ ਕਿਤੇ, ਤੁਸੀਂ ਦੇਖਿਆ ਤਾਂ ਕੋਈ ਦੱਸ ਦਿਓ ਬੰਦਾ।
ਕਿਉਂਕਿ ਧਰਮਵੀਰ ਗਾਂਧੀ ਜੀ ਉਹਨਾਂ ਲਈ ਭੈਣ ਭਰਾ ਦੋਨੇ ਆਏ, ਜਿਹੜੇ ਕਿ ਕੁਝ ਮਹੀਨੇ ਪਹਿਲਾਂ ਆਏ ਨੇ, ਕੁਝ ਮਹੀਨੇ ਵੀ ਨਹੀਂ, ਇਨਫੈਕਟ ਕੁਝ ਹਫ਼ਤੇ ਪਹਿਲਾਂ ਆਏ ਨੇ ਕਾਂਗਰਸ 'ਚ।
ਹਾਂ, ਪਟਿਆਲਾ ਦੇ ਵਿੱਚ।
ਸੁਖਪਾਲ ਖਹਿਰਾ ਉਹ ਲੀਡਰ ਜਿਹੜਾ ਇਹਨਾਂ ਦੇ ਕਿਸਾਨ ਵਿੰਗ ਦੇ ਵਿੱਚ ਵੀ ਇੱਕ ਅਹੁਦੇ ਤੇ ਆ, ਜੋ ਕਹਿ ਲਓ ਕਿ ਭਗਵੰਤ ਮਾਨ ਦੇ ਮਜ਼ਬੂਤ ਕਿਲੇ ਨੂੰ ਢਾਉਣ ਦਾ ਯਤਨ ਕਰ ਰਿਹਾ ਹੈ। ਉੱਥੇ ਸਟਾਰ ਕੰਪੇਨਰ ਇਹਨਾਂ ਦੇ ਕੌਮੀ ਪੱਧਰ ਦੇ, ਉਹਨਾਂ ਦਾ ਨਾਂ ਆਉਣਾ ਵਾਕਿਆ ਇੱਕ ਸਵਾਲ ਖੜੇ ਕਰਦਾ ਨਾ।
ਬਿਲਕੁਲ ਗੱਲ ਤੁਹਾਡੀ ਠੀਕ ਹੈ। ਖਹਿਰਾ ਸਾਹਿਬ ਤੋਂ ਮੈਨੂੰ ਲੱਗਦਾ ਬਈ ਪਹਿਲੇ ਮੈਨੂੰ ਲੱਗਦਾ ਸੱਟ ਹੀ ਯੈਸ ਹੋ ਗਈ ਹੋਣੀ ਹੈ ਕਿ ਹਾਂ ਬਾਈ ਸੰਗਰੂਰ ਭੇਜੋ ਉਹਨਾਂ ਨੂੰ, ਮਜ਼ਬੂਤ ਦਾਅਵੇਦਾਰ ਆ।
ਹਾਂਜੀ, ਉਹਨਾਂ ਨੇ ਇਸ ਗੱਲ ਦਾ ਖੁਲਾਸਾ ਕੀਤਾ ਕਿ ਮੈਂ ਟਿਕਟ ਮੰਗੀ ਨਹੀਂ, ਮੈਂ ਅਪਲਾਈ ਨਹੀਂ ਕੀਤੀ। ਗੋਲਡੀ ਨੇ ਵੀ ਇਹ ਖੁਲਾਸਾ ਕੀਤਾ ਸੀਗਾ ਜਦੋਂ ਗੋਲਡੀ ਚਲਾ ਗਿਆ, ਉਸਨੇ ਕਿਹਾ ਕਿ ਇਹਨਾਂ ਤਾਂ ਟਿਕਟ ਅਪਲਾਈ ਨਹੀਂ ਕੀਤੀ, ਜਦ ਕਿ ਸਾਡੇ ਤੋਂ ਪਤਾ ਨਹੀਂ ਕਿੰਨੇ ਕਿੰਨੇ ਹਜ਼ਾਰ ਰੁਪਈਆ ਵੀ ਭਰਵਾਇਆ ਗਿਆ, ਭਰੋਸਾ ਵੀ ਦਿੱਤਾ ਗਿਆ।
ਜੀ ਜੀ।
ਤੇ ਸਾਫ਼ ਆ ਕਿ ਸੁਖਪਾਲ ਸਿੰਘ ਖਹਿਰਾ ਨੂੰ ਟਿਕਟ ਬਿਨਾਂ ਮੰਗਿਓ ਦਿੱਤੀ ਗਈ ਆ। ਹੁਣ ਉਹ ਜਿਹੜਾ ਇੱਕ ਬਿਆਨ ਹੈ ਜਿਹਦੇ ਤੇ ਕੰਟਰੋਵਰਸੀ ਹੋ ਗਈ, ਸ਼ਾਇਦ ਰਾਜਾ ਵੜਿੰਗ ਕਿਉਂਕਿ ਪ੍ਰਧਾਨ ਨੇ ਉਹ, ਉਹਨਾਂ ਦੀ ਗੱਲ ਵੀ ਸੁਣੀ ਜਾਂਦੀ ਹੋਏਗੀ ਕਿ ਜੇ ਤੁਸੀਂ ਉੱਥੇ ਜਾਓਗੇ, ਕੋਈ ਵੀ ਸਾਡਾ ਕੌਮੀ ਬੁਲਾਰਾ ਜਾਂ ਕੌਮੀ ਸਟਾਰ ਕੰਪੇਨਰ ਜਿਹੜਾ ਹੈ, ਜੇ ਉੱਥੇ ਸੰਗਰੂਰ ਜਾਏਗਾ ਤਾਂ ਉਹਦਾ ਨੁਕਸਾਨ ਦੂਜੀਆਂ ਸੀਟਾਂ ਤੇ ਹੋ ਜਾਏਗਾ, ਲੁਧਿਆਣੇ ਹੋ ਜਾਏਗਾ, ਜਲੰਧਰ ਹੋ ਜਾਏਗਾ ਜਾਂ ਕਿਸੇ ਹੋਰ ਸੀਟ ਤੇ ਹੋ ਜਾਏਗਾ।
ਹਾਂ, ਅਗਲਿਆਂ ਨੇ ਇੱਕ ਬਿਆਨ ਚੱਕ ਲਿਆ ਕੈਂਡੀਡੇਟ ਦਾ, ਤੁਹਾਨੂੰ ਨਾਲ ਚੱਕ ਲੈਣਗੇ ਕਿ ਆਹ ਦੇਖੋ ਬਾਈ ਇਹਦੇ ਪ੍ਰਚਾਰ 'ਚ ਜਾਂਦੇ।
ਇਹੀ ਹੋ ਸਕਦਾ। ਨਹੀਂ ਤਾਂ ਜਿਸ ਕੈਂਡੀਡੇਟ ਨੂੰ ਜਿਵੇਂ ਡਾਕਟਰ ਧਰਮਵੀਰ ਗਾਂਧੀ ਇਹਨਾਂ ਨੇ ਆਪ ਦਿੱਤੀ ਆ ਟਿਕਟ, ਸਾਫ਼ ਹੈ, ਸਭ ਨੂੰ ਪਤਾ ਹੈ, ਤਾਂ ਉਹਦੇ ਵਾਸਤੇ ਭੈਣ ਭਰਾ ਦੋਨੇ ਆ ਗਏ। ਸੁਖਪਾਲ ਖਹਿਰਾ ਨੂੰ ਵੀ ਟਿਕਟ ਆਪ ਦਿੱਤੀ ਆ, ਕਿਉਂਕਿ ਦੋ ਬੰਦਿਆਂ ਨੇ ਖੁਦ ਔਨ ਰਿਕਾਰਡ ਇਹ ਗੱਲ ਕਹੀ ਹੈ, ਸੁਖਪਾਲ ਸਿੰਘ ਖਹਿਰਾ ਨੇ ਖੁਦ ਵੀ ਤੇ ਗੋਲਡੀ ਨੇ ਵੀ, ਕਿ ਇਹਨਾਂ ਨੇ ਟਿਕਟ ਅਪਲਾਈ ਨਹੀਂ ਸੀ ਕੀਤੀ। ਤਾਂ ਫਿਰ ਉਹੀ ਇੱਕ ਕਾਰਨ ਬਣਦਾ। ਪਰ ਚੰਨੀ ਸਾਹਿਬ ਨੂੰ ਕਿਉਂ ਇਕੱਲਿਆਂ ਛੱਡ ਦਿੱਤਾ? ਜਾਂ ਤੇ ਮੰਨਿਆ ਜਾ ਰਿਹਾ ਕਿ ਵੀ ਚੰਨੀ ਸਾਹਿਬ ਤੇ ਖੁਦ ਹੀ ਸਟਾਰ ਨੇ ਬਈ, ਉਹ ਤੇ ਤੁਹਾਨੂੰ ਪਤਾ ਹੀ ਹੈ, ਉਹ ਭਾਂਡਾ ਇਹ ਕਿਤੇ ਵਧਾਈ ਦੇਣ, ਬੜੇ ਸਤਿਕਾਰਯੋਗ ਹੁੰਦੇ ਆ ਭਰਾ ਆਪਣੇ, ਐਂਟਰਟੇਨਮੈਂਟ ਪੂਰਾ ਕਰਦੇ ਆ।
ਜੀ।
ਉਹ ਕਹਿੰਦੇ ਉਹ ਕਾਂਗਰਸ ਜੁਆਇਨ ਹੀ ਕਰ ਲਈ, ਉਹ ਕਹਿੰਦੇ ਚੰਨੀ ਸਾਹਿਬ ਤੋਂ ਅਸੀਂ ਇੰਨੇ ਪ੍ਰਭਾਵਿਤ ਹੋਏ ਆ। ਤੇ ਚੰਨੀ ਸਾਹਿਬ ਕਹਿੰਦੇ ਵੇਖੋ ਇਹ ਹੁੰਦਾ ਜਲਵਾ, ਇਹ ਅਸਲੀ ਭੰਡਾ ਨੇ ਕਾਂਗਰਸ ਜੁਆਇਨ ਕਰ ਲਈ, ਨਕਲੀ ਭੰਡਾ ਹੀ ਭਜਾ ਦੇਣੇ।
ਹੋ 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 ਹੋ।
ਉਹ ਤੁਹਾਨੂੰ ਪਤਾ ਨੇਲੇ ਤੇ ਧੇਲਾ ਬੜਾ ਠੋਕ ਕੇ ਮਾਰਦੇ ਨੇ।
ਤਾਂ ਚੰਨੀ ਸਾਹਿਬ ਨੂੰ ਜਾਂ ਤਾਂ ਸਟਾਰ ਕੰਪੇਨਰ ਮੰਨੀ ਬੈਠੇ ਨੇ ਜਾਂ ਕੋਈ ਹੋਰ। ਪਰ ਤੁਸੀਂ ਇਹ ਵੀ ਵੇਖੋ, ਸੁਖਜਿੰਦਰ ਸਿੰਘ ਰੰਧਾਵਾ ਵੀ ਇਸ ਫਹਿਰਿਸਤ ਦੇ ਵਿੱਚ ਨੇ ਨਾ, ਉਹਨਾਂ ਲਈ ਵੀ ਕੌਣ ਪ੍ਰਚਾਰ ਕਰਨ ਗਿਆ?